ਤੇ ਕੰਮ ਦੀ ਅੱਜ ਦੇਖਣ ਆਏ ਆ ਅਸੀਂ ਕੰਮ, ਲੋਕੇਸ਼ਨ ਦੇਖਣ ਆਏ ਆ। ਸਾਰੀ ਲੋਕੇਸ਼ਨ ਆ, ਸਾਰੀ ਕਵਰ ਕਰਨੀ ਆ। ਬਾਕੀ ਤੁਹਾਨੂੰ ਅਸੀਂ ਹੁਣ ਹੌਲੀ ਹੌਲੀ ਕੰਮ ਡੇ ਬਾਈ ਡੇ, ਕੋਸ਼ਿਸ਼ ਆ ਵੀ ਇੱਕ ਦਿਨ 'ਚ ਹੀ ਕੰਮ ਨਿਬੜ ਜਾਵੇ। ਤੇ ਬਾਕੀ ਦੇਖੋ, ਕਰ ਦਾਂਗੇ ਅੱਜ।
ਭਾਈ ਦੋਨੋਂ ਜਾਣੇ ਚਾਹ ਪੀ ਕੇ ਆ ਰਹੇ ਨੇ। ਦੇਖੋ ਜੀ, ਆਹ ਤਾਰ ਪਾਈ ਹੈ ਜੀ, ਆਹ ਜਿਹੜੀ ਲੰਬੀ ਆਂਦੀ ਹੋਈ ਆ। ਭਾਈ ਹੋਣਾਂ ਨੇ ਚਾਹ ਪੀ ਲਈ ਆ, ਆ ਗਏ ਨੇ ਭਾਈ ਹੁਣ। ਹੁਣ ਇੱਥੇ ਤਾਰ ਪਾਣੀ ਆ।
ਪੂਰੇ ਕਵਰ ਕਰਨੇ ਆ, ਬਾਉਂਡਰੀ ਸਾਰੀ ਕਵਰ ਕਰਨੀ ਆ। ਆ ਬੱਬੂ ਮਾਨ ਵੀਰੇ, ਵੈਰੀ ਗੁੱਡ। ਇੱਕ ਤਾਰ ਕੈਟ ਕੇਬਲ ਦੀ ਇੱਕ ਤਾਰ ਦੇ ਨਾਲ ਚਾਰ ਚਾਰ ਕੈਮਰੇ ਚਲਾਏ, ਕਿਉਂਕਿ ਤਾਰ ਘੱਟ ਤੋਂ ਘੱਟ ਪਵੇ, ਨਜ਼ਰ ਘੱਟ ਆਵੇ। ਜਿਹੜੇ ਪਹਿਲੇ ਇੱਥੇ ਕੈਮਰੇ ਲੱਗੇ ਹੋਏ ਸੀਗੇ, ਉਹ ਤਾਰਾਂ ਬਹੁਤ ਵਿਛੀਆਂ ਸੀ, ਕਿਸੇ ਨੂੰ ਟਰੇਸ ਕਰਨੀ ਬਹੁਤ ਔਖੀ ਸੀਗੀ। ਉਹਨਾਂ ਤਿੰਨ ਸੌ ਪੰਜ ਮੀਟਰ ਦਾ ਰੋਲ ਹੁੰਦਾ ਕੈਟ ਛੇ ਦਾ। ਇਹ ਇੱਥੇ ਤੱਕ ਪੈ ਗਈ ਹੈ ਤਾਰ ਅਠਾਸੀ ਮੀਟਰ, ਇਹ ਹਾਲੇ ਉਹ ਐਂਡ ਤੱਕ ਜਾਣੀ ਆ, ਮਤਲਬ ਤਿੰਨ ਸੌ ਪੰਜ ਮੀਟਰ ਤਾਰ ਤੇ ਚਾਰ ਕੈਮਰੇ ਚਲਾਣੇ। ਭਾਈ ਨੇ ਸਾਡਾ ਬਹੁਤ ਸਾਥ ਦਿੱਤਾ, ਸਾਡੇ ਨਾਲ ਹੀ ਰਹੇ ਕੱਲ੍ਹ ਦੇ। ਕਰੰਟ ਧਿਆਨ ਨਾਲ ਵੀਰੇ, ਹਰੇ ਵਿਆਹ ਵੀ ਕਰਾਉਣਾ ਵਾ। ਬਹੁਤ ਮਿਹਨਤ ਕਰ ਰਹੇ ਮੁੰਡੇ ਸਾਡੇ।
ਯਾਰ ਭਾਈ ਕੰਮ ਹੀ ਨਹੀਂ ਕਰ ਰਹੇ ਹੈਗੇ। ਭਾਈ ਤੁਸੀਂ ਤਾਂ ਕੰਮ ਕਰ ਨਹੀਂ ਰਹੇ ਯਾਰ।
ਸਰ ਬੋਲੋ।
ਉੱਥੇ ਲੱਗ ਗਿਆ।
ਹਾਂਜੀ ਭਾਈ, ਲੱਗ ਗਏ ਸੀ ਦੋ, ਇੱਕ ਪਰਲੇ ਪਾਸੇ ਲੱਗੂਗਾ, ਇੱਕ ਇੱਧਰ, ਇੱਕ ਇੱਧਰ ਹੀ ਭਾਈ, ਇੱਧਰ ਇੱਕੋ ਹੀ ਤਾਰ ਪਾਈ।
ਇੱਕ ਇੱਕ ਉਧਰ ਨੂੰ ਲਗਾਣਾ, ਫਿਰ ਇੱਕ ਇੱਧਰ, ਇੱਕ ਇੱਧਰ ਨੂੰ।
ਦੇਖੋ, ਅਸੀਂ ਜਿਹੜਾ ਵੀ ਬੰਦਾ ਕੱਲ ਕੰਮ ਕਰੂਗਾ ਈਜ਼ੀਲੀ ਟਰੇਸ ਕਰ ਲੂਗਾ। ਇੱਕੋ ਚਾਰ ਕੈਮਰੇ ਚਲਾਣੇ ਆ, ਦੋ ਉੱਥੇ ਲੱਗੂਗੇ। ਆਜੋ। ਇੱਕ ਮਿੰਦਰ ਸਰ ਇੱਥੇ ਲੱਗ ਗਿਆ, ਉਧਰ ਉਧਰ ਨੂੰ ਮਾਰੂਗਾ ਉਧਰਲੇ ਪਾਸੇ, ਇੱਕ ਫਰੰਟ ਆ, ਪਿਛਲਾ ਸਾਰਾ ਕਵਰ ਹੋ ਗਿਆ।
ਆਹ ਵਾਲਾ ਪੋਰਸ਼ਨ, ਇਹ ਵਾਲਾ ਪੋਰਸ਼ਨ।
ਕਿਹੜਾ ਆਹ ਪੋਰਸ਼ਨ? ਫਿਰ ਜੇ ਅੰਦਰ ਨਾ ਮਾਰੀਏ ਅਸੀਂ, ਇੱਥੋਂ ਮਾਰ ਮਾਰੀਏ, ਉਹ ਤਾਂ ਬਾਅਦ ਦੀ ਗੱਲ ਆ।
ਇਹ ਵੀ ਇਹ ਇਹ ਹਾਂ
ਜਿਹੜਾ ਉੱਥੇ ਕੈਮਰਾ ਲੱਗਿਆ ਨਾ ਸਾਹਮਣੇ ਵਾਲਾ, ਉਹਨੇ ਇੱਧਰ ਮਾਰਨਾ, ਸਾਰਾ ਕਵਰ ਹੋ ਜਾਊਗਾ।
ਨਹੀਂ, ਇਹ ਵਾਲਾ ਕਿਉਂਕਿ ਆ ਆਪਣਾ ਦੋਨੋਂ ਪੁਆਇੰਟ ਖਾਲੀ ਹੈ ਨਾ।
ਇਹ ਮਾਰਨਾ ਵਾ
ਇਹ ਦੋਨੋਂ ਆਪ ਆ ਆ ਸ਼ੈੱਡ ਤੇ ਤਾਂ ਆਪਣੇ ਦੋਨੋਂ ਪੁਆਇੰਟਾਂ ਤੇ ਹੀ ਨਹੀਂ ਹੈ ਨਾ।
ਤੇ ਇੱਕ ਮਾਰਨਾ ਹੀ ਪੈਣਾ ਇੱਥੇ ਆ। ਇਹਦੀ ਲੋੜ ਨਹੀਂ ਹੈਗੀ। ਉਹ ਕਹਿੰਦੇ ਇੱਥੇ ਬੰਦੇ ਬੈਠੇ ਹੁੰਦੇ, ਇੱਥੇ ਲੋੜ ਨਹੀਂ। ਅੰਮ੍ਰਿਤਸਰ ਨਾਲ ਗੱਲ ਹੋ ਗਈ, ਕਹਿੰਦੇ ਇੱਥੇ ਲੋੜ ਨਹੀਂ ਹੈਗੀ। ਆਪਣਾ ਉਹਨਾਂ ਨੇ ਦੱਸਿਆ ਵਾ ਇਹ।
ਤੇ ਆਹ ਵਾਲਾ ਕੈਮਰਾ ਤੂੰ ਕਹੇਂਗਾ ਵੀ ਉਧਰ ਨੂੰ, ਫਿਰ ਐਂਗਲ ਇੱਦਾਂ ਰੱਖੀ ਨਾ ਵੀ ਮਤਲਬ ਵੀ ਆ ਕੰਧ ਕੰਧ ਰਵੇ ਜ਼ਿਆਦਾ।
ਉਧਰ ਨੂੰ ਮਾਰਨਾ। ਹਾਂਜੀ ਹਾਂ, ਬੇਫਿਕਰ ਰਹੋ, ਇਹ ਸਾਰਾ ਕਵਰ ਹੋ ਜਾਊਗਾ। ਤਾਂ ਉਧਰਲਾ ਇੱਕ ਕੈਮਰਾ ਇੱਧਰ ਨੂੰ ਮਾਰਨਾ, ਠੀਕ ਆ? ਕਵਰ ਹੋ ਗਿਆ ਬਸ।
ਪਰ ਇਹ ਡਬਲ ਨਹੀਂ ਹੋ ਗਿਆ?
ਇੱਦਾਂ ਹੀ ਹੁੰਦਾ ਵਾ, ਦੋਨੋਂ ਪਾਸੇ ਦਿਖਾਣਾ ਨਾ।
ਲਾਈਟ ਕਰਵਾ ਲਓ ਸਹੀ ਯਾਰ ਉਹ ਵੀ।
ਆਓ ਤੁਹਾਨੂੰ ਨਲਕੇ ਦਾ ਪਾਣੀ ਦਿਖਾਈਏ ਲੁਧਿਆਣੇ ਵਾਲਿਓ।
ਨਹੀਂ, ਪਾਣੀ ਬਹੁਤ ਵਧੀਆ ਯਾਰ।
ਨਲਕੇ ਦਾ ਪਾਣੀ ਤੁਹਾਨੂੰ ਨਹੀਂ ਮਿਲਦਾ ਇੱਥੇ, ਦੇਖੋ ਨਲਕੇ ਦਾ ਪਾਣੀ।
ਹਾਂ, ਬਹੁਤ ਵਧੀਆ ਪਾਣੀ ਹੈ। ਲੋਕ ਕਿਲ੍ਹਾ ਰਾਏਪੁਰ ਤੋਂ ਆ ਕੇ ਨਾ, ਕਿਲ੍ਹਾ ਰਾਏਪੁਰ ਵਾਲੇ ਸ਼ੈਲਰ ਵਾਲੇ ਇੱਥੋਂ ਪਾਣੀ ਭਰ ਕੇ ਲੈ ਕੇ ਜਾਂਦੇ ਨੇ।
ਮੈਂ ਪਾਣੀ ਪੀਣਾ ਭਾਈ, ਫੜਿਓ ਜਿਹੜੀ ਪਾਣੀ ਪੀ ਕੇ ਤੁਹਾਨੂੰ ਸਵਾਦ ਦੱਸ ਕਿਹੋ ਜਿਹਾ ਵਾ। ਬਹੁਤ ਸਵਾਦ ਪਾਣੀ ਬਈ,
ਮੈਂ ਪੀ ਕੇ ਆਇਆ ਪਹਿਲਾਂ ਉਹ ਗਾੜ ਖਾ ਕੇ।
ਬਹੁਤ ਸਵਾਦ ਪਾਣੀ। ਬਾਕੀ
ਚਲੋ
ਕੀਮਤੀ ਚੀਜ਼ ਓਏ, ਨਾ ਗਵਾਚੋ ਓਏ, ਸਾਂਭ ਲਓ ਪਾਣੀ ਨੂੰ।
ਚੱਕ ਕੇ ਖਾ ਵੀ ਗਿਆ ਤੂੰ।
ਵੈਰੀ ਗੁੱਡ। ਬੱਤਖ ਖਾ ਗਿਆ ਤੂੰ ਓਏ?
ਕਬੂਤਰ ਹੈ ਉਹ ਇੱਕ ਪ- ਇਹੀ ਭਾਈ ਕੁੱਤਾ ਵਾ ਜਿਹੜਾ ਸ਼ਿਕਾਰ ਕਰਦਾ ਡੇਲੀ।
ਕਬੂਤਰ ਖਾ ਗਿਆ।
ਉਹ ਦੂਜਾ ਵਾ, ਛੋਟਾ ਜਿਹਾ।
ਡੇਲੀ ਵਾ ਉਹ।
ਆਹ ਦੇਖ,
ਭਾਜੀ ਨੇ ਬੂਟੇ ਵੀ ਲਾਏ ਹੋਏ ਇੱਥੇ।
ਆਹ ਆਪਾਂ ਮੰਮੀ ਦੇ ਨਾਮ ਦਾ ਅੰਬ ਲਗਾਇਆ ਉਰੇ।
ਓਕੇ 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 ਆ ਭਾਜੀ ਨੇ ਆਪਣੇ ਮਾਤਾ ਦੀ ਜੀ ਦੇ ਨਾਮ ਦਾ ਇੱਥੇ ਅੰਬ ਲਗਾਇਆ ਵਾ।
ਕਿਹੜਾ ਜੀ? ਅੱਛਾ ਜੀ। ਯਾਰ ਕਾਫੀ ਟਾਈਮ ਹੋ ਗਿਆ ਹੈ।
ਇਹ ਅੰਬ ਲਗਾਇਆ ਆਪਾਂ।
ਇਹ ਵੀ ਕੋਈ ਕੋਈ ਕਰਦਾ ਯਾਰ ਅੱਜ ਕੱਲ੍ਹ
ਕਿੰਨਾ ਟਾਈਮ ਹੋ ਗਿਆ?
ਹੂੰ
ਨਿਸ਼ਾਨੀਆਂ।
ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਏ ਛੇ ਕੁ ਮਹੀਨੇ ਹੋ ਗਏ ਅੰਬ ਲਾਏ ਨੂੰ।
ਅੱਛਾ, ਗਰੋਥ ਤਾਂ ਸਹੀ ਹੈ ਫਿਰ।
ਭਾਈ ਦੀ ਮੰਮੀ ਨੇ ਛੇ ਮਹੀਨੇ ਹੋ ਗਏ ਪੂਰੇ ਹੋਏ,
ਹਾਂ,
ਨਾਲ ਵੀ ਕਾਹਦਾ ਇਹ?
ਉਹਨਾਂ ਦੇ ਨਾਮ ਤੋਂ ਭਾਈ ਨੇ ਅੰਬ ਲਗਾਇਆ ਵਾ।
ਇਹ ਤਾਂ ਵੈਸੇ ਹੀ ਹੋ ਗਏ, ਚਲੋ ਸਫਾਈ ਕਰਵਾਉਂਦੇ ਆ।
ਹੂੰ।
ਇਹੋ ਜਿਹੀ ਔਲਾਦਾਂ ਕਿੱਥੇ ਨਸੀਬ ਹੁੰਦੀਆਂ ਅੱਜ ਕੱਲ੍ਹ। ਨਹੀਂ ਤਾਂ ਅੱਜ ਕੱਲ੍ਹ ਤਾਂ ਜਿਉਂਦੇ ਜੀ ਮਾਂ ਪਿਓ ਨੂੰ ਲੋਕੀ ਬਾਹਰ ਛੱਡ ਜਾਂਦੇ ਆ।
ਦੋ ਪੌਦੇ ਲਾਏ ਨੇ, ਦੋਨੋਂ ਹੀ ਅੰਬ।
ਅੱਛਾ, ਤੁਸੀਂ ਤੁਸੀਂ
ਇੱਕ ਕੈਟ ਕੇਬਲ ਦੇ ਨਾਲ ਚਾਰ ਚਾਰ ਕੈਮਰੇ।
ਆ ਬਾਤ ਹੈ ਬਾਊ।
ਮੱਖਣ ਭਾਈ thank you, ਤੁਸੀਂ ਬਹੁਤ ਚਾਹ ਪਿਲਾਈ ਸਾਨੂੰ, ਮਜ਼ਾ ਲਿਆਤਾ ਯਾਰ।
ਠੀਕ ਹੈ ਜੀ।
ਮੱਖਣ ਭਾਈ ਨੇ ਸਾਨੂੰ ਬੜੀ ਚਾਹ ਪਿਲਾਈ ਯਾਰ। ਪੰਦਰਾਂ ਪੰਦਰਾਂ ਮਿੰਟ ਬਾਅਦ ਕੈਮਰੇ ਚੱਕ ਲਾ ਬਈ ਤਿੰਨ। ਡਿੱਕੀ ਤੇ ਪਿਆ ਕੋਈ ਸਮਾਨ?
ਵੀਡੀਓ ਬਣਾ ਰਹੇ।
ਡਿੱਕੀ ਤੇ ਪਿਆ ਸਮਾਨ ਕੋਈ?
ਸੋਸ਼ਲ ਮੀਡੀਆ ਨੇ ਕੰਮ ਕਈਆਂ ਦੇ ਬਣਾ ਵੀ ਬਹੁਤ ਦਿੱਤੇ ਤੇ ਵਿਗਾੜ ਵੀ ਦਿੱਤੇ। ਜਿਹੜਾ ਪੜਦਾ ਸੀ ਨਾ, ਉਹ ਨਹੀਂ ਰਿਹਾ, ਉਹ ਉਹ ਜਮੇ ਹੀ ਨਹੀਂ ਰਿਹਾ।
ਦੋ ਕੈਮਰੇ ਚੱਕ ਕੇ
ਹੁਣ ਹਰ ਕਿਸੇ ਨੂੰ ਪਤਾ ਵੀ ਕੀ ਚੀਜ਼ ਹੈ, ਕਿੰਨੇ ਦੀ ਹੈ, ਕਿੱਥੋਂ ਮਿਲਦੀ।
ਤਿੰਨ ਡੱਬੀਆਂ ਚੱਕ ਲਾ।
ਪਿੱਛੇ ਕੈਮਰੇ ਰਹਿ ਗਏ ਜੀ, ਉਹ ਪਿਛਲੇ ਵਾਲੇ।
ਕਿਹੜੇ ਵਾਲੇ ਬਾਈ? ਪਿੱਛੇ ਬਾਉਂਡਰੀ ਵਾਲੇ। ਉਹ ਭਾਈ ਉਹ ਹੁਣ ਉਹਦੀ ਤਿਆਰੀ ਕਰਦੇ ਪਏ ਇਹ ਮੁੰਡੇ ਨਾ। ਇੱਥੇ ਨਾਲ ਦੀ ਨਾਲ ਨਾ ਮੁੰਡੇ ਰੀਸੈਟ ਕਰ ਰਹੇ ਕੈਮਰੇ ਨੂੰ, ਨਹੀਂ ਤਾਂ ਬਾਰ-ਬਾਰ ਉੱਥੇ ਪੌੜੀ ਚੜ੍ਹਨਾ ਪੈਂਦਾ ਵਾ। ਇਸ ਕਰਕੇ ਨਾਲ ਦੀ ਨਾਲ ਰੀਸੈਟ ਕਰਕੇ ਕੜਕ ਕਰਕੇ ਆਵਾਜ਼ ਆਊਗੀ ਸਰ। ਹਾਂ ਚੱਲ ਪਿਆ, ਵੈਰੀ ਗੁੱਡ, ਸ਼ਾਬਾਸ਼। ਉਹ ਤੀਜਾ ਵੀ ਰੀਸੈਟ ਕਰ ਲਓ।
ਆਹ ਕੀ ਚੀਜ਼ ਹੈ ਜਿਹਨੂੰ ਬੰਦ ਕਰਦਾ ਨਾ? ਸੈਂਸਰ।
ਸੈਂਸਰ ਭਾਈ ਇਹ ਇਹ ਨਾ ਐਨਾਲੋਗ ਆ, ਡੀਵੀਆਰ ਤੁਹਾਡਾ ਪੁਰਾਣਾ ਵਾ। ਇਹ ਇਹ ਕੈਮਰਾ ਨਵੀਂ ਟੈਕਨੋਲੋਜੀ ਦੇ, ਜੇ ਨਵਾਂ ਡੀਵੀਆਰ ਹੋਵੇ ਜਿਹਦੀ ਚੱਕ ਲਊਗਾ, ਤੇ ਪੁਰਾਣੇ ਡੀਵੀਆਰ ਕਰਕੇ ਨਾ ਇਹਨੂੰ ਰੀਸੈਟ ਕਰਨਾ ਪੈਂਦਾ।
ਇੱਕ ਨਾਲ ਜੁਗਾੜ ਰੱਖ ਲੈਣਾ ਆਪਾਂ ਇਹਨਾਂ ਦਾ।
ਇਹਨੂੰ ਨਾ ਕੋਈ ਕੁੜੀ ਪਸੰਦ ਸੀ ਵਿਚਾਰੇ ਨੂੰ, ਕਹਿੰਦਾ ਮੈਂ ਆਪਣੇ ਡੈਡੀ ਦਾ ਰਿਸ਼ਤੇ ਦੀ ਗੱਲ ਕਿੱਦਾਂ ਕਰਾਂ। ਮੈਂ ਕਿਹਾ ਮੇਰੇ ਕੰਮ ਸਿੱਖ ਲਾ, ਕੰਮ ਜ਼ਰੂਰੀ ਹੈ, ਜੇ ਕੰਮ ਸਿੱਖ ਗਿਆ ਤੇ ਰਿਸ਼ਤੇ ਆਪ ਹੀ ਆ ਜਾਣੇ ਤੈਨੂੰ। ਨਾਲੇ ਪਿਆਰ ਵਿਆਰ ਤੇ ਯਕੀਨ ਨਹੀਂ ਰੱਖੀਦਾ ਯਾਰ, ਕਿੱਦਾਂ ਸਮਝਾਵਾਂ ਇਹਨੂੰ ਮੈਂ ਯਾਰ।
ਯਾਰ ਭਾਈ ਆਹ ਹੋਰ ਤਾਂ ਨਹੀਂ ਲੱਭ ਰਿਹਾ ਹੁਣ।
ਸੰਗ ਦਾ ਰਿਸ਼ਤੇ ਦੀ ਗੱਲ ਕਰਦੇ ਸਾਰੇ ਸੰਗ ਜਾਂਦਾ। ਕੋਈ ਨਹੀਂ, ਮੈਂ ਕੋਈ ਨੀ, ਮੈਂ ਘਰ ਜਾ ਕੇ ਗੱਲ ਕਰੂੰਗਾ ਅੰਕਲ ਆਂਟੀ ਨਾਲ ਕਿ ਮੁੰਡੇ ਰਿਸ਼ਤਾ ਕਰਕੇ ਦਿਓ ਸਾਨੂੰ।
ਆ ਆ ਆ ਆ ਸਮਝ ਗਿਆ।
ਹੁਣ ਤੂੰ ਕੀ ਲਾਤਾ
ਆ ਹਾਂ,
ਪਿੱਛੇ? ਐਚ ਡੀ ਐਮ ਆਈ ਤਾਰ ਤਾਂ ਨਹੀਂ ਲਾਤੀ? ਇਹ ਪਿੱਛੇ ਲੱਗੀ ਐਲ ਸੀ ਡੀ ਦੇ ਤੇ ਚੱਕ ਕੇ ਮਾਰੀ ਤਾਰ ਯਾਰ, ਉੱਧਰ ਜਾ ਲੈਣ ਦਿੰਦਾ। ਆ ਗਈ ਆ ਪਿੱਛੇ ਐਚ ਡੀ ਐਮ ਆਈ ਤਾਰ ਹਿੱਲੀ ਸੀਗੀ, ਉੱਧਰ ਜਾ ਲੈਂਦੇ, ਕੋਈ ਨਹੀਂ।
ਉਹ ਮਿਲ ਗਿਆ ਓਏ।
ਡੱਬੀ ਥੋੜੀ ਥੱਲੇ ਕਰੀ ਇੱਧਰ ਉਹਦੀ। ਸ਼ਾਮ ਹੋ ਗਈ, ਹਾਲੇ ਵੀ ਸਾਡੇ ਕਲੀਅਰ ਨਹੀਂ ਹੋਏ।
ਸਾਈਡ ਚੱਕ ਹੀ ਜਾਊਗਾ ਹੁਣ।
ਹਾਂ।
ਜੇ ਇੰਨੇ ਪੇੜ ਸਾਡੇ ਪੂਰੇ ਸ਼ਹਿਰ ਤੇ ਲੱਗੇ ਹੁੰਦੇ ਤਾਂ ਬਰਸਾਤਾਂ ਪੈਣੀਆਂ ਸੀ, ਇੰਨੀ ਗਰਮੀਆਂ ਨਹੀਂ ਪੈਣੀਆਂ ਸੀਗੀਆਂ ਜਿੰਨਾ ਹੁਣ ਗਰਮੀ ਨਾਲ ਬੁਰਾ ਹਾਲ ਅੱਜ ਕੱਲ੍ਹ ਹੋ ਰਿਹਾ। ਇੱਕ ਪੇੜ ਉਗਾਉਣ ਲਈ ਆਹ ਪੇੜ ਕਮ ਸੇ ਕਮ ਵੀ ਪੰਦਰਾਂ ਸੋਲਾਂ ਸਾਲ ਪੁਰਾਣੇ ਹੋਣੇ ਆ। ਇੱਥੇ ਮਿੰਟ ਲਾਉਂਦੇ ਪੇੜ ਵੱਢਣ ਨੂੰ, ਇਸੇ ਕਰਕੇ ਤਾਂ ਇੱਧਰਲੇ ਪਾਸੇ ਇੰਨੀ ਗਰਮੀਆਂ ਪੈ ਰਹੀ ਆ। ਪੁਰਾਣੇ ਬਜ਼ੁਰਗਾਂ ਨੇ ਲਾਏ ਹੋਏ ਆ, ਨਵੀਂ ਪੀੜ੍ਹੀ ਬਸ ਵੱਢਣ 'ਤੇ ਲੱਗੀ ਹੋਈ ਆ। ਰਾਤ ਦੇ ਸਾਢੇ ਅੱਠ ਵੱਜ ਗਏ ਆ। ਲੁਧਿਆਣੇ ਵੀ ਜਾਣਾ ਨੇ, ਦੋ ਤਿੰਨ ਘੰਟੇ ਸਾਨੂੰ ਹੋਰ ਲੱਗਣੇ ਇੱਥੇ, ਧੁੰਦ ਨਾ ਪੈ ਜਾਵੇ। ਹਨੇਰੇ ਵਿੱਚ ਮੇਰੇ ਮੁੰਡੇ ਨਜ਼ਰ ਹੀ ਨਹੀਂ ਆ ਰਿਹਾ ਮੈਨੂੰ। ਸ਼ਰਨ ਨਹੀਂ ਫੜ ਕਿੱਲਾ, ਤਿੰਨ ਕਿੱਲਾ ਹੁਣ ਤਿੰਨ ਗੁਆਚਣੀ ਨਹੀਂ ਚਾਹੀਦੀ ਤਿੰਨ ਕਿੱਲਾ ਹੁਣ।
ਦੇ ਦੋ ਭਾਜੀ, ਦੇ ਦੋ। ਬਹੁਤ ਮਿਹਰਬਾਨੀ ਭਾਜੀ, ਬਹੁਤ ਮਿਹਰਬਾਨੀ।
ਇੱਕ ਕਿਲੋਮੀਟਰ ਦੂਰ ਤੋਂ ਚੱਲ ਕੇ ਆਉਣਾ ਪੈਂਦਾ ਸਮਾਨ ਤੁਹਾਨੂੰ ਦੇਣ ਲਈ।
ਓ ਮਾਈ ਗੋਡ, ਓ ਮਾਈ ਗੋਡ।
ਰਾਤ ਦੇ ਸਾਢੇ ਨੌ ਵੱਜ ਗਏ, ਕਿੰਨਾ ਸ਼ਾਂਤ ਪਿੰਡਾਂ ਦਾ ਇਲਾਕਾ ਯਾਰ। ਰੋਟੀ ਖਾਧੀ ਸੀ ਵੀਰੇ ਦੁਪਹਿਰੇ ਤੁਸੀਂ?
ਨਹੀਂ ਭਾਜੀ।
ਨਹੀਂ ਖਾਧੀ?
ਨਹੀਂ ਭਾਜੀ।
ਇਹ ਤਾਂ ਯਾਰ ਤੁਹਾਡੇ ਘਰਦਿਆਂ ਦੀ ਗਲਤੀ, ਰੋਟੀ ਟਿਫਨ ਕਾਹਦੇ ਨਹੀਂ ਭੇਜਦੇ ਤੁਹਾਡੇ ਨਾਲ? ਆਹੋ, ਇਹ ਤਾਂ ਮੇਰਾ ਕਸੂਰ ਥੋੜ੍ਹੀ ਨਾ ਉਹਦੇ ਵਿੱਚ ਯਾਰ। ਸੁੰਨਾ ਵਿਰਾਨ, ਠੰਡ ਨੇ ਬੱਸ ਕਰਾਈ ਹੋਈ ਆ। ਲੱਗਦਾ ਗਾਰਡ ਭਾਜੀ ਹੋਣੀ ਜਿਹੜੇ ਫੌਜ ਭਾਜੀ ਫੌਜੀ ਭਾਜੀ ਉਹਨਾਂ ਨੇ ਉਹਨੇ ਅੱਗ ਬਾਲੀ ਹੋਈ ਹੈ ਬੈਠਣ ਲਈ। ਵਧੀਆ ਵਧੀਆ, ਸੇਕ ਲਈ ਅੱਗ ਅਸੀਂ ਵੀ।
ਆਇਓ, ਦੇਖੋ ਦੇਖੋ।
ਲੋ ਵੀ ਭਾਜੀ ਉਹਨਾਂ ਨੇ ਧੂਣਾ ਲਾਇਆ ਹੋਇਆ।
ਮੈਂ ਕਿਹਾ ਸਾਨੂੰ ਸਾਨੂੰ ਸ਼ੇਅਰ ਐਡਵਾਈਜ਼ ਕਰੇ ਦਿਓ।
ਪੂਰੇ ਦੋ ਦਿਨਾਂ ਦੀ ਮਿਹਨਤ ਤੋਂ ਬਾਅਦ ਪੂਰਾ ਡੀਪੂ ਕਵਰ ਦਸ ਕੈਮਰੇ ਦੇ ਨਾਲ।
ਸਮਾਨ ਤਾਂ ਪਾ ਦਾਂਗਾ ਮਾਮਾ।
ਦੇਖੋ ਬੈਗ ਦੇਖੋ ਮੇਰਾ। पास आके खींच
ਕਿੰਨਾ ਪਾਣੀ ਹੈ?
और पास का पूरी पूरी स्पीड।
ਆ ਵੀ ਸਾਰਾ ਆ ਵੀ ਥੋੜਾ ਬਰਮਾ।
ਡੀ ਵੀ ਆਰ ਪੁਰਾਣਾ ਹੀ ਸੀਗਾ ਸਪਾਰਸ ਦਾ, ਅੱਠ ਸਾਲ ਪੁਰਾਣਾ। ਕੈਮਰੇ ਹਿਕਵਿਜ਼ਨ ਦੇ ਨਵੇਂ, ਨਾਈਟ ਵਿਜ਼ਨ ਕਲਰ।
ਆ ਵੀ ਹੈ ਬੱਬੂ ਮਾਨ ਜੀ।
ਮੈਂ ਕਿਹਾ ਆਹ ਸਾਰਾ ਸਮਾਨ ਇਹਦੇ ਵਿੱਚ ਪਾ ਕੇ ਦੇ।
ਉਹ ਭਾਜੀ, ਉੱਥੇ ਜਾ ਕੇ ਕੱਢ ਲਵਾਂਗੇ, ਦੁਕਾਨ ਤੇ ਜਾ ਕੇ ਕੱਢ ਲਵਾਂਗੇ।
ਆਹ ਤਾਰ ਤਾਂ ਨਹੀਂ ਲੈ ਕੇ ਜਾਣੀ ਮੁੰਡੇ ਦੀ? ਆਹ ਕਿੰਨੀ ਕੁ ਤਾਰ ਤਾਂ ਨਹੀਂ ਲੈ ਕੇ ਜਾਣੀ?
ਸਰਨ ਸਾਰਾ ਸਰਾ- ਸਮਾਨ ਚੱਕ ਲਈ ਵੀਰੇ, ਇੱਕ ਇੱਕ ਚੀਜ਼।
ਹੈਂ?
ਆਹ ਤਾਰ ਸਾਡੀ ਨਹੀਂ ਹੈਗੀ ਇੰਨੀ ਕੁ, ਅਸੀਂ ਹੁਣ ਦਸ ਮੀਟਰ ਕੀ ਕਰਾਂਗੇ
ਹਾਂ, ਤੁਹਾਡੀ ਬਈ ਰਹਿਣ ਦਿਓ।
ਨਾ। ਮੱਖਣ ਭਾਈ, ਮਿਲਦੇ ਤਾਂ ਜਲਦੀ।
ਬਾਏ ਬਾਏ ਜੀ।
ਆ ਜਿਓ ਕਾਰ ਜੀ।
ਠੀਕ ਹੈ ਭਾਈ, ਕਰ ਦੇਵਾਂਗੇ। ਓਕੇ, ਮਿਲਤੇ ਭਾਈ।
ਚੰਗਾ ਵੀ, ਮਿਲਦੇ ਸਾਰਿਆਂ ਨੂੰ ਜਲਦੀ। ਧੁੰਦ ਬਹੁਤ ਜ਼ਿਆਦਾ ਪੈ ਗਈ ਆ। ਸਾਡੀ ਟੀਮ ਹੁਣ ਕੰਮ ਕਰਕੇ ਰਾਤ ਦੇ ਗਿਆਰਾਂ ਵੱਜ ਗਏ, ਹੁਣ ਘਰੇ ਜਾ ਰਹੇ ਆ। ਸਾਡਾ ਮੁੰਡਾ ਪਿੱਛੇ ਬੈਠਾ, ਇਹਨੇ ਬਹੁਤ ਕੰਮ ਕੀਤਾ ਅੱਜ, ਮਿਹਨਤ ਕੀਤੀ ਆ। ਦਿਸਦਾ ਕਿ ਨਹੀਂ ਦਿਸਦਾ?
ਦੇਖ ਗਿਆ, ਦੇਖ ਗਿਆ ਜੀ।
ਘਰੋਂ ਬਹੁਤ ਫੋਨ ਆ ਰਹੇ ਇਹਦੇ ਕਿ ਪਹੁੰਚਿਆ ਨਹੀਂ ਮੁੰਡਾ। ਪਹਿਲੀ ਵਾਰ ਰਾਤ ਤੋਂ ਇੰਨੀ ਦੂਰ ਰਿਹਾ ਨਾ ਮੁੰਡਾ ਇਹ। ਆਂਟੀ ਜੀ, ਪਹੁੰਚ ਜਾਊਗਾ ਘਰੇ ਟਾਈਮ ਤੇ, ਟੈਨਸ਼ਨ ਨਾ ਲਓ। ਤੇ ਮੁੰਡੇ ਰਿਸ਼ਤਾ ਰੁਸ਼ਤਾ ਕਰਾ ਦਿਓ, ਪਸੰਦ ਆ ਕੋਈ ਕੁੜੀ ਇਹਨੂੰ। ਖੁਸ਼ ਹੋ ਗਿਆ ਰਿਸ਼ਤੇ ਨਾਮ ਤੋਂ। ਆਏ ਆਏ, ਚਾਅ ਹੁੰਦਾ ਜੀ ਵਿਆਹ ਦਾ। ਇਹੀ ਉਮਰ ਆ ਵਿਆਹ ਦੀ, ਲੋਕੀ ਤੀਹ ਤੀਹ ਸਾਲ ਨੂੰ ਕਰਾਉਂਦੇ ਆ ਵਿਆਹ। ਸਹੀ ਮਾਇਨੇ ਵਿੱਚ ਵੀਹ ਸਾਲ ਨੂੰ ਹੋ ਜਾਣਾ ਚਾਹੀਦਾ। ਉਹਨਾਂ ਦੇ ਜਵਾਕ ਜਦ ਤੱਕ ਚਾਲੀ ਸਾਲ ਦੇ ਹੋਣ ਨਾ, ਉਹਨਾਂ ਜਵਾਕ ਉਹਨਾਂ ਦੇ ਬਰਾਬਰ ਖੜ ਖੜ ਜਾਂਦੇ ਆ। ਇਹਦੀ ਪਲੈਨਿੰਗ ਇਹੀ ਆ, ਕਹਿੰਦਾ ਜਦ ਤੱਕ ਮੈਂ ਚਾਲੀ ਸਾਲ ਦਾ ਕੰਮ ਸਿੱਖ ਕੇ ਹਟੂੰਗਾ, ਜਦ ਤੱਕ ਮੇਰਾ ਮੁੰਡਾ ਵੱਡਾ ਹੋਇਆ ਹੋਊਗਾ। ਹੈ ਨਾ ਸ਼ਰਨ?
ਨਹੀਂ ਭਾਜੀ।
ਕਿਉਂ ਨਹੀਂ? ਚਲੋ, ਮਿਲਦੇ ਅਗਲੇ ਬਲੌਗ ਤੇ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ।